ਫੋਟੋ ਕਰਾ ਕੇ ਨੰਬਰ ਲੈ ਜੂਗੀ ਤੁਹਾਡਾ? ਦੱਸ ਮੈਨੂੰ ਵੀ ਉੱਥੇ ਜਾ ਕੇ ਕੋਈ WhatsApp ਕਾਲਾਂ ਕਰੂ ਤੁਹਾਨੂੰ, ਵੀਡੀਓ ਕਾਲਾਂ। ਆਹ ਘੁੰਮਣ ਦੋ, ਜਾਣ ਦੋ ਆਪਣੇ ਦੇਸ਼, ਕੀ ਕਰਨਾ ਦੀ ਫੋਟੋਆਂ ਕਰਾ ਕੇ। ਇਹ ਪੁਲਿਸ ਵਾਲੇ ਵੀ ਆਪ ਹੱਥ ਦੇ ਕੇ ਲੰਘਾਉਂਦੇ ਵੀ ਸਰਦਾਰ ਜੀ ਤੁਸੀਂ ਜਾਓ ਪਹਿਲਾਂ ਉਹਨਾਂ ਨੂੰ। ਅੱਜ ਨਾ ਆਪਾਂ ਆਗਰੇ ਕਿਲ੍ਹੇ ਦੇ ਵਿੱਚ ਖੜ੍ਹੇ ਹਾਂ, ਜਿਹੜਾ ਔਰੰਗਜ਼ੇਬ ਨਾਲ ਸੰਬੰਧਿਤ ਕਿਲ੍ਹਾ ਹੈ ਨਾ। ਇੱਥੇ ਖੜ੍ਹ ਕੇ ਮੈਂ ਨਾ ਤੁਹਾਨੂੰ ਇੱਕ ਚੀਜ਼ ਕਹਿਣੀ ਚਾਹੁੰਦਾ, ਸਾਰੇ ਆਪਣੇ ਇੰਡੀਆ ਨੂੰ ਹੀ ਕਹਿਣੀ ਚਾਹੁੰਦਾ, ਨਾ ਕਿ ਪੰਜਾਬ ਨੂੰ। ਆਪਣੇ ਨਾ ਪੰਜਾਬੀ ਹੋ ਗਏ ਜਾਂ ਇੰਡੀਆ ਵਾਲੇ ਹੋ ਗਏ, ਇੱਥੇ ਅੰਗਰੇਜ਼ ਆਉਂਦੇ ਨਾ, ਉਹਨਾਂ ਨੂੰ ਦੇਖ ਕੇ ਇੱਦਾਂ ਹੋ ਜਾਂਦੇ ਆ ਵੀ ਯਾਰ ਪਤਾ ਨਹੀਂ ਕੀ ਆ ਗਿਆ, ਕੋਈ ਵੀ ਆ ਗਿਆ, ਪਤਾ ਨਹੀਂ ਕੀ ਆ ਗਿਆ, ਪਤਾ ਨਹੀਂ ਕਿੱਡਾ ਕੁ ਪਹਾੜ ਆ ਗਿਆ ਯਾਰ। ਇੱਥੇ ਅਸੀਂ ਦੇਖਿਆ ਹੁਣ ਪਿੱਛੇ ਜਿਹੇ ਦੇਖਿਆ ਮੁੰਡਾ ਆਇਆ ਸੀ, ਮਤਲਬ ਗੋਰੀ ਮੈਮ ਆਪਦਾ ਕੰਮ ਕਰੀ ਜਾਂਦੇ, ਕਰੀ ਜਾਣ ਦੇ ਯਾਰ, ਤੂੰ ਕੀ ਲੈਣਾ ਨਾ। ਬੰਮ ਬੰਮ one photo one photo one photo, ਵੀ ਭੈਣ ਦੇ ਖਸਮੋਂ ਮਸਾਂ ਤਾਂ ਇਹਨਾਂ ਨੂੰ ਕੱਢਿਆ ਉਰੋਂ ਯਾਰ। ਤੁਸੀਂ ਵਾਰ ਵਾਰ ਇਹਨਾਂ ਦੇ ਪੈਰੀਂ ਵਿਛੀ ਜਾਂਦੇ, ਫੋਟੋ ਕਰਾ ਲਓ, ਫੋਟੋ ਕਰਾ ਲਓ, ਕੀ ਹੈ ਦੱਸ ਫੋਟੋ ਕਰਾਉਣ ਨੂੰ ਯਾਰ। ਇਹ ਬੜੀ ਦਿੱਕਤ, ਜਿੱਥੇ ਮਰਜ਼ੀ ਤੁਸੀਂ ਜਾਓਗੇ, ਜਿੱਥੇ ਵੀ ਜਾਓਗੇ, ਖਾਸ ਕਰਕੇ ਸਾਰਾ ਆਪਣੇ ਇੰਡੀਆ ਦੀ ਲਾ ਲਓ, ਪਹਿਲਾਂ ਥੋੜ੍ਹਾ ਕੁਛ ਕੀਤਾ ਆਪਣਾ, ਸਾਰਾ ਕੁਛ ਤਾਂ ਇਹ ਲੈ ਗਏ ਚੱਕ ਕੇ। ਇਹ ਘੁੰਮਣ ਆਉਂਦੇ ਆ, ਘੁੰਮਣ ਦੋ, ਜਾਣ ਦੋ ਆਪਣੇ ਦੇਸ਼, ਕੀ ਕਰਨਾ ਦੀ ਫੋਟੋਆਂ ਕਰਾ ਕੇ। ਇਹ ਇੱਕ ਚੀਜ਼ ਹੋਰ ਦੇਖੀ ਆ, ਇਹ ਬੰਦੇ ਮੈਂ ਨਾ ਕੁਦਰਤ ਆ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ ਆਪਾਂ ਨੂੰ ਘੁੰਮਦੇ ਨੂੰ, ਪੰਦਰਾਂ ਵੀਹ ਦਿਨ ਹੋ ਗਏ, ਅਸੀਂ ਜਿੱਥੇ ਵੀ ਗਏ ਹਾਂ ਸਾਰੇ ਕਿਤੇ ਸਾਨੂੰ ਮਿਲੇ ਆ ਇਹ ਬ੍ਰਿਟਿਸ਼ ਵਗੈਰਾ ਹਨਾ।
ਹਾਂ ਹਾਂ।
ਇਹ ਬੰਦੇ ਕਦੇ ਨਹੀਂ ਕਹਿੰਦੇ ਵੀ ਇਹਨਾਂ ਨਾਲ ਫੋਟੋ ਕਰਾਉਣੀ ਹੈ, ਫੋਟੋ ਕਰਾਉਣੀ ਹੈ। ਆਪਣੇ ਵਾਲੇ ਪਤਾ ਨਹੀਂ ਕਿਉਂ ਹੀ ਵਿਛ ਜਾਂਦੇ ਆ ਵੀ ਯਾਰ ਪਤਾ ਨਹੀਂ ਕੀ ਆ ਗਿਆ ਯਾਰ, ਕਿਉਂ ਚਮਲਾਉਂਦੇ ਹੁੰਦੇ ਇਹਨਾਂ ਨੂੰ ਯਾਰ। ਪਹਿਲਾਂ ਇਹਨਾਂ ਦੇ ਪੁਰਖਿਆਂ ਨੇ ਸਾਰਾ ਦੇਸ਼ ਲੁੱਟ ਕੇ ਲੈ ਗਏ, ਸਾਰਾ ਪੰਜਾਬ ਲੁੱਟ ਕੇ ਲੈ ਗਏ ਆਪਣਾ, ਠੀਕ ਹੈ, ਊਂ ਹੀ ਚਮਲਾਈ ਜਾਣਗੇ। ਪਰ ਇੱਕ ਚੀਜ਼ ਹੋਰ ਦੇਖੀ ਹੈ, ਅੱਜ ਅਸੀਂ ਮਤਲਬ ਦਸਤਾਰ ਨਹੀਂ ਬੰਨੀ ਹੈਗੀ ਇਹ, ਅੱਜ ਅਸੀਂ ਵੈਸੇ ਹੀ ਦਸਤਾਰਾਂ ਕਿਉਂਕਿ ਧੋਣ ਵਾਲੀਆਂ ਹੋ ਰਹੀਆਂ ਨੇ ਸਾਡੀਆਂ, ਵਾਹਵਾ ਦਿਨਾਂ ਤੋਂ ਬੰਨ ਰਹੀਆਂ। ਜਿਸ ਦਿਨ ਅਸੀਂ ਇੱਥੋਂ ਗਏ ਸੀ ਨਾ, ਜਾਂਦੇ ਹੋਏ ਖੜ੍ਹੇ ਸੀ, ਦਸਤਾਰਾਂ ਸਾਡੇ ਬੰਨੀਆਂ ਹੋਈਆਂ ਸੀ, ਉਸ ਦਿਨ ਇਹ ਸਾਡੇ ਨਾਲ ਫੋਟੋ ਕਰਾ ਕੇ ਗਏ ਨੇ। ਕਿਉਂ ਰੰਧਾਵੇ?
ਹਾਂ, ਇਹ ਗੱਲ ਸਹੀ ਆ।
ਬਿਲਕੁਲ। ਕਿਉਂਕਿ
ਉਹਦੇ ਆਪਣੇ ਮੈਂ ਕਿਹੜਾ ਸੀਗਾ ਉਹ, ਇੱਕ ਹੋਰ ਹੈ ਇਹਨਾਂ ਦਾ ਅਕ ਅਕਬਰੇ ਦੀ ਮਕਬਰੇ ਬਾਈ ਦੀ ਵੀਡੀਓ।
ਮਕਬਰਾ, ਮਕਬਰਾ ਸੀ, ਮਕਬਰਾ ਸੀ ਉਹ ਸ਼ਾਇਦ ਅਕਬਰ ਦਾ ਮਕਬਰਾ ਸ਼ਾਇਦ, ਠੀਕ ਹੈ।
ਹਾਂ, ਇਹੋ ਜਿਹਾ ਕੁਛ ਸੀ।
ਇਹ ਚੀਜ਼ ਉਸ ਦਿਨ ਅਸੀਂ ਦਸਤਾਰਾਂ ਬੰਨੀਆਂ, ਕਿਉਂਕਿ ਅੱਜ ਸਾਡੀਆਂ ਦਸਤਾਰਾਂ ਹੋ ਰਹੀਆਂ ਧੋਣ ਵਾਲੀਆਂ ਬਾਈ, ਪੰਦਰਾਂ ਦਿਨ ਹੋ ਗਏ ਘਰੋਂ ਨਿਕਲੇ ਨੂੰ ਨਾ, ਤਾਂ ਕਰਕੇ ਅੱਜ ਅਸੀਂ ਪਰ ਇਹ ਚੀਜ਼ ਦੇਖਿਆ ਕਿ ਸਾਡੀ ਦਸਤਾਰ ਦੀ ਬਹੁਤ ਕਦਰ ਹੈ ਬਾਈ। ਇਕੱਲੇ ਇੱਥੇ ਨਹੀਂ ਦੇਖੀ ਅਸੀਂ, ਜਿੱਥੇ ਤੱਕ ਵੀ ਜਾ ਕੇ ਆਏ ਹਾਂ, ਬੰਬੇ ਤੱਕ ਅਸੀਂ ਜਾ ਕੇ ਆਏ ਹਾਂ, ਬੰਬੇ ਤੱਕ ਅਸੀਂ ਦੇਖਿਆ ਕਿ ਦਸਤਾਰ ਦੀ ਬਹੁਤ ਜ਼ਿਆਦਾ ਕਦਰ ਹੈ। ਪੁਲਿਸ ਵਾਲੇ ਵੀ ਆਪ ਹੱਥ ਦੇ ਕੇ ਲੰਘਾਉਂਦੇ ਵੀ ਸਰਦਾਰ ਜੀ ਤੁਸੀਂ ਜਾਓ ਪਹਿਲਾਂ, ਉਹਨਾਂ ਨੂੰ ਪਤਾ ਹੀ ਪੰਜਾਬ ਤੋਂ ਨੇ ਨਾ। ਤੇ ਮੇਰਾ ਯਾਰ ਕਹਿਣ ਦਾ ਮਤਲਬ ਇਹੀ ਹੈ ਕਿ ਯਾਰ ਤੁਸੀਂ ਕਿਉਂ ਇਹਨਾਂ ਨੂੰ ਇੰਨਾ ਉਹ ਕਰਦੇ ਹੁੰਦੇ ਹੋ, ਠੀਕ ਹੈ, ਫੋਰਨਰ ਨੇ, ਟੂਰਿਸਟ ਨੇ, ਘੁੰਮਣ ਦੋ, ਇੰਜੋਏ ਕਰਨ ਦੋ, ਲੈ ਕੇ ਕੈਮਰੇ ਫੋਨ ਪਿੱਛੇ ਪੈ ਜਾਣਗੇ, photo sir one photo sir. ਉਹ ਪਿੱਛੇ ਜੇ ਕਹਿੰਦੀ ਕਹਿੰਦੀ ਗੋਰੀ ਮੈਮ ਕਹਿੰਦੀ ਕਹਿੰਦੀ ਮੈਂ ਸੁਬਾਹ ਸੇ ਸੌ ਫੋਟੋ ਖਿਚਵਾ ਚੁੱਕੀ ਹੂੰ, ਇਤਨੀ ਕਿਸੇ ਖਿਚਵਾਊਂ। ਕਿਉਂ ਬੇਇੱਜ਼ਤੀ ਕਰਾਉਂਦੇ ਹੋ ਕਿਸੇ ਤੋਂ ਯਾਰ ਆਪਣੇ ਦੇਸ਼ 'ਚ, ਆਪਣੇ ਘਰੇ ਆ ਕੇ ਕੋਈ ਬੇਇੱਜ਼ਤੀ ਕਰੇ? ਪਤਾ ਨਹੀਂ ਕਿਹੋ ਜਿਹੇ ਲੋਕ ਨੇ, ਕਿਹੋ ਜਿਹਾ ਸਿਸਟਮ ਹੈ ਇਹਨਾਂ ਦਾ ਯਾਰ, ਸਮਝ ਨਹੀਂ ਆਉਂਦੀ। ਤੁਸੀਂ ਜਿਹੜੀ ਚੀਜ਼ ਦੇਖਣਾ ਹੈ ਉਹ ਦੇਖੋ, ਘੁੰਮੋ, ਐਸ਼ ਕਰੋ। ਕੀ ਕੀ ਗੱਲ ਫੋਟੋ ਕਰਾ ਕੇ ਨੰਬਰ ਲੈ ਜੂਗੀ ਤੁਹਾਡਾ? ਦੱਸ ਮੈਨੂੰ ਵੀ ਉੱਥੇ ਜਾ ਕੇ ਕੋਈ WhatsApp ਕਾਲਾਂ ਕਰੂ ਤੁਹਾਨੂੰ, ਵੀਡੀਓ ਕਾਲਾਂ, ਆਹੀ ਕੁਝ ਚੱਲਦਾ ਆਪਣੇ ਦਿਮਾਗ 'ਚ। ਅੱਛਾ ਮੈਂ ਉਹਦਾ ਇੱਕ ਤਰੀਕਾ ਦੱਸਦਾ ਮੈਂ ਉਹਦਾ। ਹੁਣ ਉਹ ਵਿਚਾਰੀ ਆਪਣਾ ਨਾ ਫੋਨ 'ਤੇ ਪਤਾ ਨਹੀਂ ਕੁਛ ਕਰੀ ਜਾਂਦੀ, ਉਹ ਪਤਾ ਕਿਵੇਂ ਕਰੀ ਜਾਵੇ।
ਭੈਣ ਚੋਦ ਆਹ ਲੌਂਡਾਂ ਵਾਲੀਆਂ ਕੀ ਹਰਕਤਾਂ ਨੇ ਯਾਰ, ਮੈਂ ਹੈਰਾਨ ਆ ਯਾਰ ਵੀ ਯਾਰ ਤੁਸੀਂ ਕੰਮ ਕਰੋ ਆਪਣਾ, ਠੀਕ ਹੈ, ਕਿਉਂ ਕਿਸੇ ਨੂੰ ਪਰੇਸ਼ਾਨ ਕਰਦੇ ਹੋ, ਘੁੰਮਣ ਦੋ ਕਰਦੇ ਹੋ। ਮੈਨੂੰ ਬੜਾ ਗੁੱਸਾ ਜਿਹੜਾ ਮੈਂ ਉਹਨੂੰ ਕਿਹਾ, ਮੈਂ ਕਿਹਾ ਕਰਾ ਲਈ ਬੇਇੱਜ਼ਤੀ, ਸਹੀ ਗੱਲ ਮੈਂ ਕਿਹਾ, ਰੰਧਾਵੇ ਨੇ ਵੀ ਕਿਹਾ, ਕਹਿੰਦਾ ਬਾਈ ਸੌ ਫੋਟੋ ਹੋ ਗਈ, ਠੀਕ ਹੈ ਯਾਰ। ਵੀ ਤੁਸੀਂ ਆਪਣਾ ਕੰਮ ਕਰੋ, ਘੁੰਮੋ ਫਿਰੋ, ਇੰਜੋਏ ਕਰੋ ਤੇ ਘਰੇ ਜਾਓ ਯਾਰ। ਕੀ ਇਹਨਾਂ ਨੂੰ ਘਰੇ ਵਾੜ ਕੇ ਲੈ ਜਾਓ, ਫਿਰ ਪਤਾ ਲੱਗੂ ਸਾਰਾ ਕੁਝ, ਫਿਰ ਹੂੰਝ ਕੇ ਲੈ ਗਏ। ਜੇ ਪਹਿਲਾਂ ਕਰਿਆ ਸੀ ਇਹਨਾਂ ਨੇ ਸਾਰਾ ਪੰਜਾਬ ਹੂੰਝਤਾ, ਲੰਡਨ 'ਚ ਜਾ ਕੇ ਸਿੱਟਤਾ ਸਾਰਾ ਕੁਛ, ਮਾਰ ਲਏ ਇਹਨਾਂ ਨੂੰ ਫੋਟੋ। ਆ ਆਉਂਦਾ ਇੱਕ ਪਿੱਛੇ ਦਾ ਝਪਲੂ ਜਿਹਾ, ਦਾੜੀ ਨਹੀਂ ਮੁੱਛ ਨਹੀਂ, ਪੰਜੋ ਕੀ ਹੈ ਉਹੀ ਯਾਰ। ਵੀ ਯਾਰ ਨਾ ਚਮਲਾਇਆ ਕਰੋ ਤੁਸੀਂ ਇਹਨਾਂ ਨੂੰ, ਟੂਰਿਸਟ ਨੇ, ਟੂਰਿਸਟ ਘੁੰਮਣ ਦੋ, ਇੰਜੋਏ ਕਰਨ ਦੋ, ਜਾਣ ਦੋ, ਠੀਕ ਹੈ। ਆਪਣਾ ਦੇਸ਼ ਆਪਣਾ ਹੈ, ਆਪਣਾ ਸਟੇਟ ਆਪਣਾ ਬਹੁਤ ਵਧੀਆ ਹੁੰਦਾ ਆਪਣਾ, ਆਪਣੇ ਲੋਕਾਂ ਨਾਲ ਫੋਟੋ ਕਰਾਓ, ਨਾਲ ਵੀ ਖੜ੍ਹਦੇ, ਇਹਨਾਂ ਨੇ ਕਿੱਥੇ ਖੜ੍ਹਨਾ। ਹੁਣ ਉਹਨੂੰ ਮੈਂ ਪੁੱਛਿਆ ਜੀ, ਮੈਂ ਕਿਹਾ ਲੈ ਜਾ ਕੇ ਤੈਨੂੰ WhatsApp message ਕਰੂਗੀ, ਮੈਂ ਰਿਪਲਾਈ ਕਰਦੀ ਬਾਅਦ 'ਚ ਅੰਗਰੇਜ਼ੀ ਨੇ ਬਸ ਆਪਣੀ ਇੱਕ ਹੋਰ ਚੀਜ਼ ਸੱਚ ਮੈਨੂੰ ਯਾਦ ਆਈ ਹੈ, ਆਪਣਾ ਉਹਨਾਂ ਨੂੰ ਅੰਗਰੇਜ਼ੀ ਵੀ ਇੰਨੀ ਕੁ ਆਉਂਦੀ, sir ma'am one pic, sir one pic, ਬਸ ਇੱਥੇ ਤੱਕ ਹੀ, ਇੱਦੋਂ ਅੱਗੇ ਖਤਮ, ਫਿਨਿਸ਼। ਅੰਗਰੇਜ਼ੀ ਵੀ ਯਾਰ ਤੁਸੀਂ ਮੇਰਾ ਕਹਿਣ ਦਾ ਮਤਲਬ ਇਹ
ਉਹ ਵੀ ਉਹ ਵੀ ਜਿਹੜੇ ਜਿਹੜੇ ਜਮਾਂ ਹੀ ਇੱਦਾਂ ਦੀ ਸੋਚ ਰੱਖਦੇ ਆ ਬੰਦੇ, ਉਹਨਾਂ ਨੂੰ ਆਉਂਦੀ ਆ। ਜਿਹੜੇ ਪੜ੍ਹੇ ਲਿਖੇ ਆ ਯਾਰ JAGGIE, ਉਹ ਇੰਨੇ ਗੱਲ ਹੀ ਨਹੀਂ ਕਰਦੇ ਬੰਦੇ, ਉਹ ਜਵਾਬ।
ਹਾਂ ਬਿਲਕੁਲ ਬਿਲਕੁਲ, ਜਿਹੜੇ ਅਸੀਂ ਉੱਥੇ ਦੇਖੇ ਹਾਂ, ਮਤਲਬ ਹੋਰ ਵੀ ਬਹੁਤ ਆਪਣੇ ਦੇਖੇ ਵੀ ਪੜ੍ਹੇ ਲਿਖੇ ਵੀ ਦੇਖੇ ਵਧੀਆ, ਉਹਨਾਂ ਉਹ ਕਹਿੰਦੇ ਵੀ ਇਹ ਟੂਰਿਸਟ ਨੇ ਇੰਜੋਏ ਕਰਨ ਤੋਂ ਜਾਣ ਦੋ, ਉਹਨਾਂ ਨੂੰ ਕੀ ਲੈਣਾ। ਆਹ ਜਿਹੜੇ ਮੇਰੇ ਵਰਗੇ ਤੁਰੇ ਫਿਰਦੇ ਆ, ਅਸੀਂ ਕਹਿੰਦੇ ਹੁੰਦੇ ਆ ਵਨ ਪਿਕ ਵਨ ਪਿਕ। ਯਾਰ ਮੈਂ ਕਮਾਲ ਮੰਨ ਗਿਆ ਵੈਸੇ ਯਾਰ ਵੀ ਯਾਰ ਕੋਈ ਆ ਜੇ ਉੱਧਰੋਂ, ਕੋਈ ਆ ਜੇ, ਅੱਛਾ ਇੱਕ ਜੌਨੀ ਸਿੰਸ ਆ ਗਿਆ, ਉਹਦੇ ਨਾਲ ਵੀ ਕਰਾ ਲਿਓ ਫੋਟੋ, ਵਧੀਆ ਰਹੋਗੇ, ਨਾਲੇ ਯਾਦਗਿਰੀ ਰਹੂਗੀ ਭੈਣ ਜੋ ਕੋਈ ਆਇਆ ਸੀ। ਉਹ ਯਾਰ ਮੈਨੂੰ ਗੁੱਸਾ ਬਹੁਤ ਆਇਆ ਯਾਰ ਵੀ ਅਸੀਂ ਪੰਦਰਾਂ ਦਿਨ ਤੋਂ ਇਹੀ ਚੀਜ਼ਾਂ ਦੇਖ ਰਹੇ ਹਾਂ, ਜਿਹੜੀਆਂ ਚੀਜ਼ਾਂ ਨਾਲ ਫੋਟੋ ਕਰਾਉਣ ਵਾਲੀ ਤੁਸੀਂ ਕੋਈ ਇਤਿਹਾਸਿਕ ਫੋਟੋ ਕਰਾਓ, ਕੋਈ ਇਹੋ ਜਿਹੀ ਵਧੀਆ ਚੀਜ਼ ਪਾਓ, ਵਨ ਪਿਕ ਵਨ ਪਿਕ, ਬਸ ਇੱਥੇ ਅੰਗਰੇਜ਼ੀ ਖਤਮ। ਅਗਲੀ ਨੇ ਅੰਗਰੇਜ਼ੀ 'ਚ ਗਾਲ ਕੱਢਤੀ ਨਾ, ਨਾਲੇ ਸਮਝ ਨਹੀਂ ਆਉਣੀ, ਨਾਲੇ ਹੱਸ ਕੇ ਟਾਲ ਜਾਓਗੇ। ਵੀ ਯਾਰ ਇਹ ਚੀਜ਼ਾਂ ਨੇ ਨਾ, ਵਧੀਆ ਘੁੰਮਿਆ ਕਰੋ, ਇੰਜੋਏ ਕਰਿਆ ਕਰੋ। ਆਪਣਾ ਦੇਸ਼ ਹੈ, ਬਹੁਤ ਸੋਹਣਾ ਦੇਸ਼ ਹੈ, ਸਾਰੇ ਦੇਸ਼ਾਂ ਨਾਲੋਂ ਸੋਹਣਾ ਆਪਣਾ ਦੇਸ਼ ਹੈ, ਤਾਂ ਹੀ ਇਹ ਐਡੀ ਐਡੀ ਦੂਰੋਂ ਆਉਂਦੇ ਨੇ, ਤਾਂ ਹੀ ਇਹ ਆਪਾਂ ਨੂੰ ਲੁੱਟਣ ਆਏ ਸੀ ਜੀ। ਆਪਣੇ ਦੇਸ਼ 'ਚ ਬਹੁਤ ਕੁਛ ਸੀ, ਇਹਨਾਂ ਨੂੰ ਚਮਲਾਇਆ ਨਾ ਕਰੋ, ਇਹਨਾਂ ਨੂੰ ਜਾਣ ਦਿਓ ਬਸ, ਠੀਕ ਹੈ। ਘੁੰਮਣ ਦਿਓ, ਇੰਜੋਏ ਕਰੋ, ਦੇਖੋ। ਆਹ ਵਨ ਪਿਕ ਵਨ ਪਿਕ ਨਾ ਕਰਿਆ ਕਰੋ। ਆ ਬਾਈ ਜਿਹੜੀਆਂ ਵੀ ਗੱਲਾਂ ਮੈਂ ਕਰੀਆਂ ਨੇ ਨਾ, ਸੱਚੀਆਂ ਕਰੀਆਂ ਨੇ ਬਸ, ਠੀਕ ਹੈ। ਗੁੱਸਾ ਨਾ ਕਰਿਓ, ਗੱਲ ਨੂੰ ਹਾਜ਼ਮ ਕਰੋ, ਸਮਝੋ ਗੱਲ ਨੂੰ। ਮੰਨ ਲਓ ਪੰਜਾਬ, ਸਾਰੇ ਪੰਜਾਬ ਨੂੰ ਹੀ ਆਪਣੀ ਵੀਡੀਓ ਸਮਝਾਉਣੀ ਹੈ ਕਿ ਤੁਸੀਂ ਵੀ ਕਿਤੇ ਜਾਓਗੇ ਨਾ, ਤੁਹਾਡੇ ਨਾਲ ਵੀ ਹੋਊਗਾ ਇਹ ਚੀਜ਼। ਤੁਸੀਂ ਆਗਰੇ ਜਾਂ ਕਿਤੇ ਵੀ ਆਓਗੇ ਨਾ, ਤੁਹਾਡੇ ਨਾਲ ਹੋਊਗਾ, ਦੇਖਿਓ ਉੱਥੇ ਫਿਰਦੇ ਹੋਣਗੇ ਵਨ ਪਿਕ ਵਨ ਪਿਕ ਵਾਲੇ, ਤੁਹਾਨੂੰ ਆਪਣੇ ਆਪ ਨੂੰ ਲੱਗੂਗਾ ਵੀ ਯਾਰ ਕਿਉਂ ਬੇਇੱਜ਼ਤੀਆਂ ਕਰਾਈਆਂ ਨੇ ਵਾਲੇ, ਹੈ ਨਾ। ਉਹੀ ਵਨ ਪਿਕ ਵਨ ਪਿਕ ਲੈ ਭੈਣ ਚੋ, ਮੂੰਹ ਨਹੀਂ ਸਿਰ ਨਹੀਂ ਇਹਨਾਂ ਦੇ ਵਨ ਪਿਕ ਵਾਲੇ ਯਾਰ, ਕਿਹੋ ਜਿਹੇ ਆਪਣੇ ਦਾੜੀ ਮੁੱਛਾਂ ਨਾਲ ਸੋਹਣੇ ਲੱਗਣਗੇ ਇਹ ਰੋਡੇ ਪੋਡੇ ਜਿਹੇ ਯਾਰ। ਚਲੋ ਗੁੱਸਾ ਨਾ ਕਰੋ ਵੀਰ ਬਣ ਕੇ, ਇਹ ਗੱਲ ਸੱਚੀ ਹੈ। ਵੈਸੇ ਹੀ ਮੈਂ ਅੰਦਰੋਂ ਭੜਾਸ ਜੀ ਕੱਢੀ ਹੈ ਵੀ ਯਾਰ ਮੈਂ ਪਿਛਲੇ ਪੰਦਰਾਂ ਦਿਨ ਤੋਂ ਅਸੀਂ ਇਹੀ ਚੀਜ਼ਾਂ ਦੇਖ ਰਹੇ ਹਾਂ ਕਿ ਉਹਨਾਂ ਦਾ ਹੋਵੇ ਅਸੀਂ ਭਰੇ ਪਏ ਸੀ, ਤਾਂ ਹੀ ਕਰਕੇ ਤੁਹਾਡੇ ਨਾਲ ਖੁੱਲ੍ਹ ਕੇ ਗੱਲਾਂ ਕਰੀਆਂ ਨੇ ਵੀ ਜਿੱਥੇ ਮਰਜ਼ੀ ਤਾਜ ਮਹਿਲ ਵਗ ਜਾਓ ਉੱਥੇ ਆਹੀ।
ਸਹੀ ਗੱਲ ਆ।
ਅਸੀਂ ਪਿੱਛੇ ਖੜ੍ਹੇ ਸੀ, ਕਿੱਥੇ ਸੀ ਆਪਣਾ ਗਵਾਲੀਅਰ, ਗਵਾਲੀਅਰ ਸੀ, ਉੱਥੇ ਵੀ ਆਹੀ ਵਨ ਪਿਕ ਵਨ ਪਿਕ ਯਾਰ ਵਨ ਪਿਕ। ਆ ਵਨ ਪਿਕ ਨੇ ਖਰਾਬ ਕਰਦੇ, ਬਾਅਦ ਦੇ ਵਿੱਚ ਹੋਣਗੇ ਨਾਈਸ ਪਿਕ, ਬਸ ਇੰਨਾ ਹੀ ਹੁੰਦਾ। ਠੀਕ ਹੈ, thank you very much. Video ਲੱਗੀਆਂ ਗੱਲਾਂ ਲਾਈਕ ਵੀ ਕਰ ਜਿਓ, ਕਮੈਂਟ ਕਰਕੇ ਜਾਇਓ।
ਤੇ।
Thank.